ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਆ ਸਾਰੇ ਜਣਿਆਂ ਦਾ? ਤਾਂ ਨਾ ਅੱਜ ਮੈਂ ਹੋ ਗਿਆ ਲੇਟ, ਮਤਲਬ ਮੈਂ ਨਾ ਲਾਲ ਪੱਗ ਬੰਨ੍ਹਣ ਲੱਗਾ ਸੀ ਤੇ ਉਹਨੂੰ ਪਾਣੀ ਜ਼ਿਆਦਾ ਲੱਗ ਗਿਆ, ਉਹ ਬੱਝੀ ਨਹੀਂ, ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ। ਫਿਲਹਾਲ ਹੁਣ ਪਰਨਾ ਬੰਨ੍ਹ ਕੇ ਤੁਰਨ ਲੱਗਾ ਤੇ ਮੇਰੇ ਘਰ ਦੇ ਅੱਧਾ ਘੰਟਾ ਪਹਿਲਾਂ ਚੱਲ ਗਏ ਆ ਤੇ ਸ਼ਹਿਰ ਜਾਣਾ ਵਾ। 12 ਵਜੇ ਦਾ ਫੰਕਸ਼ਨ ਸੀ ਤੇ 11:30 ਹੋ ਚੁੱਕੇ ਆ। I am late, too late. ਚਲੋ ਕੋਈ ਨਹੀਂ, ਬੱਸ ਆ ਗਈ, ਫਟਾਫਟ ਚੱਲਦੇ ਆ ਤੇ ਪਹੁੰਚ ਕੇ ਵੇਖਦੇ, ਅੰਮ੍ਰਿਤਸਰ ਪਹੁੰਚਦੇ ਫਿਰ ਤੁਹਾਨੂੰ ਦੱਸਦਾ ਕੀ ਕੰਮ ਕਰਨਾ ਅੱਜ, ਕੀ ਹਿਸਾਬ ਕਿਤਾਬ ਆ।
ਹੁਣ ਮੈਂ ਅੰਮ੍ਰਿਤਸਰ ਪਹੁੰਚ ਚੁੱਕਾ ਵਾਂ ਤੇ ਇੱਕ ਆਟੋ ਦੇ ਵਿੱਚ ਬੈਠ ਕੇ ਆਪਾਂ ਫੰਕਸ਼ਨ ਵਾਲੀ ਜਗ੍ਹਾ ਤੇ ਜਾ ਰਹੇ ਹਾਂ, ਉਸ ਹੋਟਲ ਦੇ ਵਿੱਚ। ਐਂਡ ਸਾਰੇ ਦਾ ਸਾਰਾ ਵਲੌਗ ਮੈਂ ਵਾਇਸ ਓਵਰ ਹੀ ਕਰੂੰਗਾ, ਕਿਉਂਕਿ ਉੱਥੇ ਨਾ ਡੀਜੇ ਵਗੈਰਾ ਲੱਗੇ ਹੋਏ ਤੇ ਮੇਰੀ ਆਵਾਜ਼ ਰਿਕਾਰਡ ਹੀ ਨਹੀਂ ਹੋਈ ਕਿਤੇ ਵੀ।
ਤਾਂ ਯਾਰ ਆਪਾਂ ਆਪਣੀ ਨਾ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਤੇ ਰਸਤੇ 'ਚ ਹਲੇ ਤੁਰਨੇ ਆ, ਤਾਂ ਪਹੁੰਚ ਕੇ ਦੱਸਦਾ।
ਤਾਂ ਚਲੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਫੰਕਸ਼ਨ ਹੈਗਾ ਕੀ। ਤੇ ਸਾਡੀ ਜਾਣ ਪਛਾਣ ਦੇ ਵਿੱਚ ਨਾ ਇੱਕ ਮੁੰਡੇ ਦੇ ਘਰੇ ਨਾ ਕੁੜੀ ਹੋਈ ਆ, ਠੀਕ ਹੈ, ਐਂਡ ਉਹ ਕੁੜੀ 6 ਮਹੀਨੇ ਦੀ ਹੋ ਚੁੱਕੀ ਹੈ ਤੇ ਹੁਣ ਉਹਦੀ ਪਹਿਲੀ ਲੋਹੜੀ ਆ। ਤਾਂ ਅਸੀਂ ਉਸ ਲੋਹੜੀ ਦੇ ਸੈਲੀਬ੍ਰੇਸ਼ਨ ਦੇ ਉੱਤੇ ਸਾਰੇ ਜਣੇ ਇਕੱਠੇ ਹੋਏ ਆ ਇੱਕ ਹੋਟਲ ਦੇ ਵਿੱਚ ਸੈਲੀਬ੍ਰੇਟ ਕਰਨ ਲਈ। ਆ ਯਾਰ ਹੁਣ ਮੈਂ ਬਿਨਾਂ ਪੁੱਛੇ ਲੈ ਤਾਂ ਲਿਆ, ਪਰ ਇਹ ਮੈਨੂੰ ਸਮਝ ਨਹੀਂ ਆ ਰਹੀ ਕੀ ਚੀਜ਼ ਹੈ। ਇਹਦੇ ਵਿੱਚ ਡਰਾਈ ਫਰੂਟ ਵੀ ਪਾਏ ਹੋਏ, ਜੀਰਾ ਜੂਰਾ ਵੀ ਪਾਇਆ ਹੋਇਆ। ਖਾ ਪੀ ਕੇ ਨਾ ਹੁਣ ਅਸੀਂ ਸਾਰੇ ਜਣੇ ਨਾ ਹੋਟਲ ਦੇ ਬਾਹਰ ਵਾਲੀ ਸਾਈਡ ਤੇ ਆ ਚੁੱਕੇ, ਕਿਉਂਕਿ ਅਸੀਂ ਨਾ ਹੁਣ ਇੱਥੇ ਬਾਲਿਆ ਵਾ ਇੱਕ ਛੋਟਾ ਜਿਹਾ ਭੁੱਗਾ, ਬਾਲਟੇ ਦੇ ਵਿੱਚ ਹੀ ਬਾਲਿਆ ਵਾ। ਤੇ ਹੁਣ ਇੱਥੇ ਥੋੜ੍ਹੀਆਂ ਬਹੁਤ ਰਸਮਾਂ ਤੁਹਾਨੂੰ ਪਤਾ ਜਿਵੇਂ ਹੁੰਦੀਆਂ ਨੇ। ਵੈਸੇ ਤਾਂ ਸ਼ਾਮੀਂ ਬਾਲੀ ਦਾ, ਪਰ ਥੋੜ੍ਹਾ ਦਿਨ ਵੇਲੇ ਹੀ ਬਾਲਿਆ, ਕਿਉਂਕਿ ਸਾਰੇ ਜਣੇ ਹੁਣ ਇਕੱਠੇ ਹੋਏ ਨੇ, ਬਾਅਦ 'ਚ ਲੋਕਾਂ ਘਰੇ ਘਰੇ ਵੀ ਜਾਣਾ ਹੁੰਦਾ ਹੈ। ਤਾਂ ਹੁਣ ਨਾ ਭੁੱਗੇ ਦੇ ਵਿੱਚ ਨਾ ਮੂੰਗਫਲੀਆਂ ਮੂੰਗਫਲੀਆਂ ਸੁੱਟ ਕੇ ਤੇ ਉਹ ਵਾਲਾ ਬੋਲਣਾ ਇਹਨਾਂ ਕਿ ਦਲਿੱਦਰ ਜਾ ਊਧਮ ਆ, ਦਲਿੱਦਰ ਦੀ ਜੜ ਭੁੱਗੇ 'ਚ ਪਾ, ਠੀਕ ਹੈ, ਦਲਿੱਦਰ ਲਾਹ ਦੋ, ਮਤਲਬ ਕੋਟੀ ਸਵੈਟਰ ਲਾਹ ਕੇ ਸੁੱਟ ਦੋ, ਪਰ ਨਾ ਨਾ, ਹਾਲੇ ਨਾ ਸੁੱਟੋ, ਠੰਡ ਬੜੀ ਜੇ। ਬਾਕੀ ਆਹ ਦੇਖੋ, ਆਹ ਕੁੜੀ ਦੇ ਮੰਮੀ ਡੈਡੀ ਤੇ ਕੁੜੀ ਦਾ ਨਾਂ ਰਿਧਿਕਾ ਹੈ। ਜੇਕਰ ਤੁਸੀਂ ਧਿਆਨ ਨਾਲ ਵਲੌਗ ਵੇਖਿਆ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ ਵਾ। ਤੇ ਇੱਥੇ ਨਾ ਰਸਮਾਂ ਜੀ ਹੋ ਰਹੀਆਂ ਨੇ, ਫੁੱਲੇ ਫੱਲੇ ਸੁੱਟੇ ਜਾ ਰਹੇ ਨੇ। ਪਹਿਲਾਂ ਫੁੱਲੇ ਸੁੱਟਦੇ, ਫਿਰ ਅੱਗੇ ਵੇਖਦੇ ਹਾਂ। ਹੁਣ ਛੋਟੀ ਜਿਹੀ ਕੁੜੀ ਦੇ ਦਾਦਾ ਦਾਦੀ ਜੀ ਵੀ ਨਾ ਭੁੱਗੇ ਦੇ ਵਿੱਚ ਫੁੱਲੇ ਸੁੱਟਣ ਆ ਚੁੱਕੇ ਨੇ। ਇਹਨਾਂ ਦੇ ਜਿਹੜੇ ਦਾਦਾ ਜੀ ਨਾ, ਉਹ ਬਹੁਤ ਹੀ ਹਸਮੁਖ ਸੁਭਾਅ ਦੇ, ਇਹਨਾਂ ਨਾਲ ਮਿਲ ਕੇ ਮੈਨੂੰ ਸਭ ਤੋਂ ਜ਼ਿਆਦਾ ਮਜ਼ਾ ਆਇਆ ਅੱਜ। ਹੁਣ ਅਸੀਂ ਭੁੱਗਾ ਬਾਲ ਕੇ ਨਾ ਉੱਤੇ ਆ ਚੁੱਕੇ ਤੇ ਮੈਂ ਦੇਖਿਆ ਯਾਰ ਡਾਂਸ ਫਲੋਰ ਤੇ ਖਾਲੀ ਹੈ, ਤੇ ਸਾਡੇ ਹੁੰਦਿਆਂ ਡਾਂਸ ਫਲੋਰ ਖਾਲੀ ਕਿਵੇਂ ਰਹਿ ਸਕਦਾ ਹੈ? ਤਾਂ ਮੈਂ ਤੇ ਕੁੜੀ ਦੇ ਦਾਦਾ ਜੀ ਮਿਲ ਕੇ ਅਸੀਂ ਹੁਣ ਉੱਤੇ ਨਾ ਸਟੇਜ ਤੇ ਚੜ੍ਹ ਕੇ ਭੰਗੜਾ ਪਾ ਰਹੇ ਹਾਂ। ਬੰਦੇ ਦੇ ਵਿੱਚੋਂ ਅਸੀਂ ਹਾਂ। ਮੈਂ ਤੁਹਾਨੂੰ ਕਹਿਣਾ, ਇਹਨਾਂ ਨਾਲ ਮਿਲ ਕੇ ਮੈਨੂੰ ਬਹੁਤ ਹੀ ਮਜ਼ਾ ਆਇਆ, ਕਿਉਂਕਿ ਇਹਨਾਂ ਹਾਸੇ ਮਜ਼ਾਕ ਵੀ ਬਹੁਤ ਕਰਦੇ ਨੇ, ਹਮੇਸ਼ਾ ਖੁਸ਼ ਵੀ ਰਹਿੰਦੇ ਨੇ ਤੇ ਬੜਾ ਵਧੀਆ ਨੇਚਰ ਇਹਨਾਂ ਦਾ। ਤੇ ਅਸੀਂ ਮਿਲ ਕੇ ਹੁਣ ਭੰਗੜਾ ਪਾਉਂਦੇ ਹਾਂ।
ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ, ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ, ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ।
ਤਾਂ ਦੇਖਦੇ ਦੇਖਦੇ ਹੀ ਸਾਰੇ ਦੇ ਸਾਰੇ ਰਿਸ਼ਤੇਦਾਰ ਹੁਣ ਡਾਂਸ ਫਲੋਰ ਤੇ ਆ ਚੁੱਕੇ ਨੇ। ਹੁਣ ਹੋਊਗਾ ਅਸਲੀ ਇੰਜੋਇਮੈਂਟ। ਤੇ ਹੁਣ ਅਸੀਂ ਕੁੜੀ ਦੇ ਡੈਡੀ ਜੀ ਨਾਲ ਵੀ ਮਿਲ ਕੇ ਭੰਗੜਾ ਪਾ ਰਹੇ ਹਾਂ ਤੇ ਇਹਨਾਂ ਦਾ ਨਾਂ ਹੈ ਸੂਰਜ। ਤੇ ਹੁਣ ਇੱਥੇ ਨਾ ਰੇਲ ਗੱਡੀ ਵਾਲਾ ਗਾਣਾ ਲਾ ਲਾ ਕਿ ਪਰੇ ਹੋਇਆ ਸੋਹਣੀਏ ਸਾਡੀ ਰੇਲ ਗੱਡੀ ਆਈ, ਤੇ ਸਾਰੇ ਦੇ ਸਾਰੇ ਰਿਸ਼ਤੇਦਾਰ ਜਦੋਂ ਰੇਲ ਗੱਡੀ ਜਿਹੀ ਬਣਾ ਕੇ ਤੁਰਨ ਦੇ ਨਾ ਸਾਰੀ ਜਗ੍ਹਾ ਤੇ, ਬੜਾ ਯਾਰ ਵਧੀਆ ਲੱਗਣ ਡਿਆ।
ਹੁਣ ਵਾਰੀ ਆ ਚੁੱਕੀ ਹੈ ਰੋਟੀ ਖਾਣ ਦੀ, ਤੇ ਵੈਸੇ ਤਾਂ ਕਾਫੀ ਕੁਝ ਸੀਗਾ, ਬਟ ਮੈਨੂੰ ਬਸ ਪਨੀਰ ਦੀ ਸਬਜ਼ੀ ਤੇ ਰੋਟੀਆਂ ਹੀ ਵਧੀਆ ਲੱਗੀਆਂ, ਮੈਂ ਇਹੀ ਲਈਆਂ। ਤੇ ਇਹਨਾਂ ਦੇ ਬਾਅਦ ਲਿਆ ਗੁਲਾਬ ਜਾਮੁਨ। ਤੁਹਾਨੂੰ ਪਤਾ ਗੁਲਾਬ ਜਾਮੁਨ ਨੂੰ ਤਾਂ ਮੈਂ ਛੱਡ ਹੀ ਨਹੀਂ ਸਕਦਾ ਨਾ, ਇਹ ਤੇ ਮੇਰਾ ਆਲ ਟਾਈਮ ਫੇਵਰੇਟ ਆ। ਰੋਟੀ ਖਾਣ ਦੇ ਬਾਅਦ ਨਾ ਹੁਣ ਅਸੀਂ ਸਾਰੇ ਜਣਿਆਂ ਨੂੰ ਅਲਵਿਦਾ ਕਹਿ ਕੇ ਆਪਣੇ ਘਰ ਵੱਲ ਨੂੰ ਤੁਰ ਪਏ ਹਾਂ। ਹੁਣ ਅਸੀਂ ਪਹੁੰਚਣ ਲੱਗੇ ਹਾਂ ਬੱਸ ਅੱਡੇ ਆਟੋ ਲੈ ਕੇ, ਤੇ ਅਸੀਂ ਬਸ ਫਟਾਫਟ ਪਹੁੰਚ ਜਾਈਏ, ਕਿਤੇ ਸਾਡੀ ਬੱਸ ਮਿਸ ਨਾ ਹੋ ਜੇ ਅੱਜ। ਹੁਣ ਅਸੀਂ ਨਾ ਬੱਸ ਅੱਡੇ ਪਹੁੰਚ ਚੁੱਕੇ, ਤਾਂ ਚਲੋ ਯਾਰ ਘਰ ਨੂੰ ਚੱਲਦੇ ਹਾਂ ਫਟਾਫਟ। ਤੇ ਯਾਰ ਮੈਂ ਤਾਂ ਬੱਸ ਦੇ ਵਿੱਚ ਬੈਠਾ ਬੈਠਾ ਹੋ ਗਿਆ ਬੋਰ, ਸ਼ੁਕਰ ਯਾਰ ਸਫ਼ਰ ਖਤਮ ਹੋਇਆ, 1.5 ਘੰਟੇ ਤੋਂ ਬਾਅਦ ਘਰੇ ਪਹੁੰਚੇ ਹਾਂ।
ਤਾਂ ਚਲੋ ਯਾਰ ਹੁਣ ਆਪਾਂ ਆ ਗਏ ਹਾਂ ਘਰ ਵਾਪਿਸ, ਤੇ ਅੱਜ ਦਾ ਮੈਂ ਸਾਰਾ ਵਲੌਗ ਬਸ ਰਿਕਾਰਡ ਹੀ ਕੀਤਾ, ਬਾਅਦ 'ਚ ਮੈਂ ਵਾਇਸ ਓਵਰ ਕਰਨ ਡਿਆ ਵਾਂ, ਕਿਉਂਕਿ ਯਾਰ ਉੱਥੇ ਨਾ ਫੰਕਸ਼ਨ ਸੀਗਾ ਤੇ ਡੀਜੇ ਬਹੁਤ ਉੱਚੀ ਸੀ ਤੇ ਡਾਂਸ ਵਗੈਰਾ ਪੂਰਾ ਮਜ਼ੇ ਮੈਂ ਇੰਜੋਏ ਕੀਤਾ, ਤੇ ਫਿਰ ਮੈਂ ਚਲੋ ਵਾਇਸ ਬਾਅਦ 'ਚ ਰਿਕਾਰਡ ਕਰ ਲਾਂਗੇ। ਵਲੌਗ ਵੀ ਵੈਸੇ ਅੱਜ ਦਾ ਛੋਟਾ ਜਿਹਾ ਸੀ, ਕਿਉਂਕਿ ਸਮਝਦੇ ਨਾ ਫਿਰ ਤੁਸੀਂ ਯਾਰ ਉੱਥੇ ਕੁਝ ਹੈ ਤੇ ਹੈ ਨਹੀਂ, ਤੁਹਾਨੂੰ ਪਤਾ ਫੰਕਸ਼ਨ ਵਰਗਾ ਫੰਕਸ਼ਨ ਨਾਰਮਲ ਜਿਹਾ ਕੁਝ ਜੋ ਕੁਝ ਹੋਇਆ ਤੁਹਾਨੂੰ ਦਿਖਾ ਦਿੱਤਾ। ਬਾਕੀ ਹੁਣ ਘਰੇ ਆ ਗਏ ਆ ਤੇ ਠੰਡਾ ਹੋ ਗਿਆ ਮੌਸਮ ਯਾਰ, ਠਰ ਗਿਆ ਮੈਂ। ਚਲੋ ਜਾ ਕੇ ਤੇ ਬਹਿੰਦੇ ਹਾਂ ਆਪਾਂ ਥੱਲੇ। ਦੋਸਤੋ ਆਪਾਂ ਨਾ ਹੁਣ ਬੈਠ ਚੁੱਕੇ ਹਾਂ ਤੇ ਆਪਾਂ ਨਾ ਦੇਖਣ ਲੱਗੇ ਕਿ ਆਪਣਾ ਗਿਫਟ ਜਿਹੜਾ ਆਪਾਂ ਨੂੰ ਮਿਲਿਆ ਸੀ। ਜਦੋਂ ਆਪਾਂ ਨਾ ਉੱਥੋਂ ਆਉਣ ਲੱਗੇ ਸੀ ਨਾ, ਤੇ ਆਪਾਂ ਨੂੰ ਨਾ ਇੱਕ ਗਿਫਟ ਦਿੱਤਾ ਛੋਟਾ ਜਿਹਾ।
ਤੇ ਇੱਧਰ ਚੈੱਕ ਕਰੋ, ਇੱਧਰ ਕਿੰਨਾ ਕੁਝ ਇਹਦੇ ਵਿੱਚ ਨਾ, ਆਹ ਗੱਚਕ ਜੇ, ਆਹ ਥੋੜ੍ਹੇ ਬਿਸਕੁਟ ਬਿਸਕੁਟ ਜਿਹੇ ਨੇ ਤੇ ਆਹ ਫੁੱਲੇ ਨੇ। ਇਹ ਆਪਾਂ ਹੁਣ ਜਦੋਂ ਟੀਵੀ ਵੇਖਣਾ ਨਾ ਰਾਤ ਨੂੰ, ਮੂਵੀ ਵੇਂਹਦੇ ਵੇਂਹਦੇ ਖਾਵਾਂਗੇ, ਮਜ਼ਾ ਆਊਗਾ। ਮੈਨੂੰ ਤਾਂ ਵਧੀਆ ਲੱਗਾ। ਉਹ ਟੋਕਰੀ ਜਿਹੀ ਇਹ ਰੱਖੀ ਆਪਾਂ ਇੱਧਰ।
ਹਾਂ, ਹੁਣ ਮੈਂ ਚੱਲਿਆ ਵਾਂ ਨਹਾਉਣ, ਤੇ ਨਹਾ ਧੋ ਕੇ ਫਰੈਸ਼ ਹੋ ਜਾਂਦਾ, ਫਿਰ ਇੱਕ ਮੂਵੀ ਡਾਊਨਲੋਡ ਕਰਦਾ ਵਧੀਆ ਜਿਹੜੀ ਆਪਾਂ ਨਾ ਰਾਤ ਨੂੰ ਵੇਖਾਂਗੇ।
कंपनी का वारिस।
तो तुम्हें इस बात का डर है? अमीर होने का मतलब ये नहीं कि तुम्हें यहाँ कुछ भी करने का लाइसेंस मिल गया।